ਅ, ਧਮਾਕਾ ਹੋ ਜਾਂਦਾ ਹੈ। ਤਾਂ ਇਸ ਧਮਾਕੇ ਦੇ ਕਰਕੇ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਹੈ, ਜਦਕਿ ਇੱਕ ਵਿਅਕਤੀ ਅ, ਗੰਭੀਰ ਰੂਪ ਦੇ ਵਿੱਚ ਅ, ਜ਼ਖਮੀ ਹੋ ਗਿਆ ਹੈ। ਤਾਂ ਅ, ਤ- ਤੇਲ ਟੈਂਕਰ ਸੀਗਾ, ਜਿੱਥੇ ਤੇਲ ਟੈਂਕਰ ਨੂੰ ਵੈਲਡਿੰਗ ਰਿਹਾ ਸੀਗਾ, ਤਾਂ ਇੱਕਦਮ ਦੇ ਨਾਲ ਜ਼ੋਰਦਾਰ ਧਮਾਕਾ ਹੁੰਦਾ ਹੈ। ਤਾਂ ਇਸ ਅ, ਧਮਾਕੇ ਦੇ ਕਰਕੇ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦਕਿ ਇੱਕ ਵਿਅਕਤੀ ਅ, ਗੰਭੀਰ ਰੂਪ ਦੇ ਵਿੱਚ ਅ, ਜ਼ਖਮੀ ਹੋ ਗਿਆ ਹੈ। ਤਾਂ ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਇੱਕ ਵਿਅਕਤੀ ਦੀ ਲਾਸ਼ ਲਗਭਗ ਪੰਜਾਹ ਫੁੱਟ ਦੂਰੀ ਦੇ ਉੱਤੇ ਮਿਲੀ। ਤਾਂ ਅ, ਮਾਧੋਪੁਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਅ, ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅ, ਵਰਕਸ਼ਾਪ ਦੇ ਨੇੜੇ ਮਾਧੋਪੁਰ ਦੇ ਵਿੱਚ ਮਨੋਜ ਤਿਵਾੜੀ, ਅਵਤਾਰ ਸਿੰਘ ਕਾਲਾ ਅ, ਤੇ ਨਰਿੰਦਰ ਕੁਮਾਰ ਜਿਹੜੇ ਸੀਗੇ ਇੱਕ ਤੇਲ ਦੇ ਟੈਂਕਰ ਨੂੰ ਵੈਲਡਿੰਗ ਕਰ ਰਹੇ ਸੀਗੇ, ਤਾਂ ਉਸੇ ਦੌਰਾਨ ਅਚਾਨਕ ਧਮਾਕਾ ਹੋ ਗਿਆ। ਤਾਂ ਇਸ ਧਮਾਕੇ ਦੇ ਵਿੱਚ ਮਨੋਜ ਤਿਵਾੜੀ ਅ, ਤੇ ਅਵਤਾਰ ਸਿੰਘ ਕਾਲਾ ਦੀ ਮੌਤ ਹੋ ਗਈ, ਜਦਕਿ ਅ, ਨਰਿੰਦਰ ਕੁਮਾਰ ਗੰਭੀਰ ਰੂਪ ਦੇ ਨਾਲ ਅ, ਜ਼ਖਮੀ ਹੋ ਗਿਆ ਹੈ। ਜਿਵੇਂ ਹੀ ਇਹ ਸੂਚਨਾ ਪੁਲਿਸ ਨੂੰ ਮਿਲਦੀ ਹੈ, ਅ, ਪੁਲਿਸ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਪੁਲਿਸ ਦੇ ਵੱਲੋਂ ਅ, ਪੂਰੇ ਮਾਮਲੇ ਦੀ ਜਾਂਚ ਹੁਣ ਕੀਤੀ ਜਾ ਰਹੀ ਹੈ, ਅ, ਪਰ ਧਮਾਕਾ ਇਹ ਇੰਨਾ ਜ਼ਬਰਦਸਤ ਸੀਗਾ ਅ, ਕਿ ਅਵਤਾਰ ਸਿੰਘ ਕਾਲਾ ਦੀ ਲਾਸ਼ ਲਗਭਗ ਪੰਜਾਹ ਫੁੱਟ ਦੂਰੀ ਦੇ ਉੱਤੇ ਮਿਲੀ। ਤਾਂ ਅ, ਜਿਹੜੀਆਂ ਟੀਮਾਂ ਸੀਗੀਆਂ ਇੱਥੇ ਪਹੁੰਚ ਚੁੱਕੀਆਂ ਨੇ, ਉਹਨਾਂ ਦੇ ਵੱਲੋਂ ਅ, ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਅ, ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਧਮਾਕਾ ਸੀਗਾ ਜਾਂ ਫਿਰ ਸ਼ਾਰਟ ਸਰਕਟ ਸੀ ਜਾਂ ਕੋਈ ਹੋਰ ਗੱਲ, ਤਾਂ ਇਸ ਦੀ ਅ, ਪੂਰੀ ਜਾਂਚ ਕੀਤੀ ਜਾਵੇਗੀ ਕਿ ਆਖਰ ਇਹ ਧਮਾਕਾ ਹੋਇਆ ਕਿਵੇਂ, ਇਹ ਅ, ਬਲਾਸਟ ਹੁੰਦਾ ਹੈ। ਤੇਲ ਟੈਂਕਰ ਸੀਗਾ ਜਿਹੜਾ, ਅ, ਤੇਲ ਟੈਂਕਰ ਨੂੰ ਇੱਥੇ ਤਿੰਨ ਬੰਦੇ ਵੈਲਡਿੰਗ ਕਰ ਰਹੇ ਸੀਗੇ, ਵੈਲਡਿੰਗ ਕੀਤਾ ਜਾ ਰਿਹਾ ਸੀਗਾ, ਉਸੇ ਦੌਰਾਨ ਤੇਲ ਟੈਂਕਰ ਦੇ ਵਿੱਚ ਜ਼ੋਰਦਾਰ ਧਮਾਕਾ ਹੋ ਜਾਂਦਾ ਹੈ। ਤਾਂ ਇਸ ਧਮਾਕੇ ਦੀ ਵਜ੍ਹਾ ਕਰਕੇ ਜਿਹੜੇ ਉੱਥੇ ਕੰਮ ਕਰ ਰਹੇ ਸੀਗੇ ਦੋ ਵਿਅਕਤੀ, ਉਹਨਾਂ ਦੀ ਅ, ਜਾਨ ਚਲੀ ਗਈ ਹੈ, ਜਦਕਿ ਤੀਸਰਾ ਜਿਹੜਾ ਅ, ਗੰਭੀਰ ਰੂਪ ਦੇ ਵਿੱਚ ਅ, ਜ਼ਖਮੀ ਹੋ ਗਿਆ ਹੈ, ਬੁਰੀ ਤਰ੍ਹਾਂ ਦੇ ਨਾਲ ਅ, ਝੁਲਸ ਗਿਆ ਹੈ, ਜਿਸ ਨੂੰ ਹਸਪਤਾਲ ਅ, ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਫਿਲਹਾਲ ਪੁਲਿਸ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ, ਪੂਰੇ ਮਾਮਲੇ ਦੀ ਅ, ਜਾਂਚ ਪੁਲਿਸ ਦੇ ਵੱਲੋਂ ਅ, ਕੀਤੀ ਜਾ ਰਹੀ ਹੈ।
ਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਣੇ ਦੀ, ਮਤਲਬ ਕਿ ਅ, ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ। ਹਾਂਜੀ, ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ।
ਕੀ ਕਰ ਰਹੇ ਸੀ ਇਹ ਬੰਦੇ?
ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਕੀ ਸਰ, ਕੀ ਵਰਕਸ਼ਾਪ ਕੀ ਸੀਗਾ ਇਹ ਇਹ
ਇਹ ਫਿਊ ਹਾਂ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਅ, ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ ਜੀ। ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਾਣੇ ਦੀ ਮਤਲਬ ਕਿ ਅ, ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ, ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ। ਹਾਂਜੀ, ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ।
ਕੀ ਕਰ ਰਹੇ ਸੀ ਇਹ ਬੰਦੇ?
ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਕੀ ਸਰ, ਕੀ ਵਰਕਸ਼ਾਪ 'ਚ ਕੀ ਸੀਗਾ ਇਹ ਇਹ ਜਿੱਥੇ ਕੰਮ?
ਇਹ ਫਿਊ ਹਾਂ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ? ਕੀ ਸਰ?
ਅੱਗੇ ਅ, ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ।